ਦੋਸਤੋ, ਸਾਰਿਆਂ ਨੂੰ ਸਤਿ ਸਤਿ ਸ੍ਰੀ ਅਕਾਲ। ਹੁਣ ਅਸੀਂ, ਮੈਂ ਤੇ ਗਿੱਲ ਸਾਹਿਬ ਜਿਹੜਾ ਅੱਜ ਪਹਿਲੇ ਦਿਨ ਸੈਰ ਕਰਨ ਆਏ ਆ, ਤੇ ਮੈਂ- ਜਿਹੜੇ ਆਪਣੇ ਪੰਜਾਬ ਮੇਰੇ ਵੀਰ ਗਏ ਹੋਏ ਆ, ਸਾਰੇ ਹੀ ਕਹਿੰਦੇ ਆ ਵੀ ਯਾਰ ਅੱਜ ਕੱਲ੍ਹ ਤੁਸੀਂ ਬਾਹਰ ਨਹੀਂ ਨਿਕਲਦੇ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਅਸੀਂ ਬਾਹਰ ਨਹੀਂ ਨਿਕਲਦੇ। ਤੇ ਅੱਜ ਜਿਹੜਾ ਹੈਗਾ ਦਸ ਤੋਂ ਗਿਆਰਾਂ ਡਿਗਰੀ ਹੈਗਾ ਟੈਂਪਰੇਚਰ, ਤੇ ਇਸ ਕਰਕੇ ਅਸੀਂ ਅੱਜ ਬਾਹਰ ਨਿਕਲੇ ਆ, ਠੀਕ ਹੈ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਅਸੀਂ ਇਹਦਾ ਆਪਣੇ ਦਾ ਇੱਥੋਂ ਨਜ਼ਾਰਾ ਦਿਖਾਉਣੇ ਆ, ਤੇ ਗਿੱਲ ਸਾਹਿਬ ਵੀ ਕੁਝ ਕਹਿਣਾ ਚਾਹੁੰਦੇ ਆ। ਗਿੱਲ ਸਾਹਿਬ ਆਪਣੇ ਬਿਆਨ ਕਰਨਗੇ ਵਿਚਾਰ।
ਬਸ ਖੁੱਡਿਆਂ ਦੇ ਵਿੱਚ ਲੁਕੇ ਹੋਏ ਸੀ, ਬਰਫ਼ ਪੈ ਰਹੀ ਸੀ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਸੀ, ਜੇ ਨਿਕਲਦੀ ਤਾਂ ਠੰਡ ਲੱਗ ਜਾਂਦੀ ਸੀ ਹੈਂ। ਤੇ ਹੁਣ ਟੈਂਪਰੇਚਰ ਥੋੜ੍ਹਾ ਜਿਹਾ ਸਹੀ ਹੋਇਆ, ਇਸ ਕਰਕੇ ਅੱਜ ਨਿਕਲਿਆ। ਹੁਣ ਨਿਕਲਣਾ ਸ਼ੁਰੂ ਕਰਾਂਗੇ ਤੇ ਤੁਹਾਨੂੰ ਵਧੀਆ ਵਧੀਆ ਵੀਡੀਓ ਪਾ ਕੇ ਅਸੀਂ ਭੇਜਿਆ ਕਰਾਂਗੇ, ਤੇ ਲਾਈਕ ਤੇ ਕਮੈਂਟ ਕਰ ਦਿਆ ਕਰਿਓ।
ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ।
ਹਾਂ ਹਾਂ ਹਾਂ, ਚੈਨਲ ਨੂੰ ਸਬ ਸਬਸਕ੍ਰਾਈਬ ਕਰਿਓ, ਲਾਹੌਰੀਆ ਚੈਨਲ ਆ।
ਲਾਹੌਰੀਆ ਚੈਨਲ ਆ।
ਹਾਂ ਹਾਂ, ਹੁਣ ਅਸੀਂ ਚੱਲਦੇ ਚੱਲਦੇ
ਤੇ ਆਜੋ ਹੁਣ ਆਪਾਂ ਤੁਹਾਨੂੰ ਅਗਲੇ ਚੱਲਦੇ ਚੱਲਦੇ ਤੁਹਾਨੂੰ ਅਸੀਂ ਇਹ ਬਾਕੀ ਜਿਹੜੇ ਹੈਗੇ ਆ ਸਾਈਡ ਦਿਖਾਉਣੇ ਆ। ਇਹ ਜਿਹੜੀ ਹੈ ਆਹ ਰੋਡ ਹੈਗੀ ਆ, ਹੁਣ ਇੱਥੋਂ ਐਂ ਕਰ ਦੋ, ਇਹ ਜਿਹੜੀ ਰੋਡ ਹੈਗੀ ਆ ਐਮ ਐਸ ਵਰਗ ਦੀ ਰੋਡ ਆ, ਵੀਹ ਰੋਡ ਵੱਜਦੀ ਆ ਇਹ।
ਅੱਛਾ ਅੱਛਾ, ਐਮ ਐਸ ਬਰਗਰ
ਇਸ ਟਾਈਮ ਅਸੀਂ ਵੀਹ ਰੋਡ ਦੇ ਉੱਤੇ ਆ, ਤੇ ਇਹਦੇ ਨਾਲ ਹੀ ਆ ਜਿਹੜਾ ਹੈਗਾ ਦਰਿਆ ਪੈਂਦਾ ਆ, ਠੀਕ ਆ। ਤੇ ਹਾਂ, ਖੁੱਲੀ ਜਿਹੀ ਜਗ੍ਹਾ ਦਿਖਾਵਾਂਗੇ, ਕਿਉਂਕਿ ਥੋੜ੍ਹਾ ਥੋੜ੍ਹਾ ਘਰ ਹੈਗੇ, ਘਰਾਂ ਦੇ ਓਹਲੇ ਆ, ਲੋਕਾਂ ਨੇ ਦਰਿਆ ਦੇ ਉੱਤੇ ਘਰ ਪਾਏ ਹੋਏ ਆ।
ਅੱਗੇ ਖੁੱਲੀ ਜਿਹੀ ਜਗ੍ਹਾ 'ਤੇ ਦਿਖਾਵਾਂਗੇ,
ਇਹ ਬਹੁਤ ਮਹਿੰਗੇ ਘਰ ਆ, ਤੇ ਇਹਨਾਂ ਲੋਕਾਂ ਨੇ ਆਪਣੇ ਘਰ ਪਾਏ ਹੋਏ ਆ, ਠੀਕ ਆ ਜੀ। ਤੇ ਤੁਹਾਨੂੰ ਅੱਗੇ ਜਾ ਕੇ ਜਿਹੜੇ ਹੈਗੇ ਆ ਉਹ ਦਿਖਾਉਣੇ ਅਸੀਂ।
ਕੋਈ ਗੱਲ ਨਹੀਂ। ਲਓ ਜੀ, ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅਮਰੀਕਾ ਤੇ ਕੈਨੇਡਾ ਦਾ ਵਿਚਕਾਰਲਾ ਹਿੱਸਾ, ਜਿੱਥੋਂ ਲੋਕ ਡੰਕੀ ਲਾਉਂਦੇ ਆ।
ਹਾਂਜੀ ਗੱਲ ਹਾਂ
ਜ਼ਿਆਦਾ ਕਰਕੇ ਡੌਂਕੀ ਇੱਥੋਂ ਹੀ ਲਾਉਂਦੇ ਸੀ। ਇੱਕ ਗੁਜਰਾਤੀ ਪਰਿਵਾਰ ਸੀ, ਉਹਨੇ ਇੱਥੋਂ ਦੀ ਡੌਂਕੀ ਲਾਈ ਸੀ ਤੇ ਬਰਫ਼ ਦਾ ਮਹੀਨਾ ਸੀ ਪੂਰਾ, ਤੇ ਪੂਰਾ ਜੰਮਿਆ ਹੋਇਆ ਸੀ। ਬਸ ਤੂਫਾਨ ਆਇਆ ਤੇ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਤੇ ਆ ਵਿੱਚ ਇੱਕ ਨਦੀ ਪੈਂਦੀ ਆ, ਇਹ ਨਦੀ ਆ ਜਿਹੜੀ ਦੇਖੋ ਹੁਣ ਅੱਜ ਬਰਫ਼ ਖੁਰਨ ਲੱਗੀ ਆ ਨਦੀ ਦੇ ਵਿੱਚ। ਉਹ ਸਾਹਮਣੇ ਜਿਹੜਾ ਤੁਹਾਨੂੰ ਮਕਾਨ ਦਿਖ ਰਹੇ ਨੇ ਉਹ ਯੂ ਐਸ ਦੇ ਨੇ, ਅਮਰੀਕਾ ਦੇ। ਤੇ ਉਹ ਵਿੱਚ ਜਿਹੜਾ ਇੱਕ ਬੁਰਜ ਦਿਖ ਰਿਹਾ ਛੋਟਾ ਜਿਹਾ ਸਫੇਦ ਕਲਰ ਦਾ, ਇਹ ਇਹਨਾਂ ਦਾ ਬਾਰਡਰ ਹੈ। ਪਰਲੇ ਪਾਸੇ ਯੂ ਐਸ ਆ ਗਿਆ, ਇੱਧਰ ਆ ਗਿਆ ਕੈਨੇਡਾ।
ਹਾਂ
ਆਹ ਕੈਨੇਡਾ ਦਾ ਰੋਡ ਹੈ, ਉਹ ਸਾਹਮਣੇ ਯੂ ਐਸ ਦਾ ਰੋਡ ਆ। ਠੀਕ ਹੈ ਜੀ। ਉਹ ਗੱਡੀਆਂ ਸਾਹਮਣੇ ਤੁਹਾਨੂੰ ਚੱਲਦੀਆਂ ਦਿਖਦੀਆਂ ਹੋਣਗੀਆਂ, ਜ਼ੂਮ ਕਰਕੇ ਬਾਈ ਜੀ ਦਿਖਾਉਣਗੇ ਤਾਂ ਸਾਰਾ ਕੁਛ। ਤੇ ਦੇਖ ਲਓ, ਸਾਡੇ ਜਿਹੜੇ ਬਾਰਡਰ ਹੈ ਉਹ ਉੱਦਾਂ ਹੀ ਲੜੀ ਜਾਂਦੇ ਨੇ, ਤਾਰਾਂ ਲਾਈਆਂ ਪਈਆਂ ਨੇ, ਸੌ ਕੁਛ ਕਰਿਆ ਪਿਆ। ਉਰੇ ਖੁੱਲ੍ਹਾ ਬਾਰਡਰ ਹੈ। ਉਰੇ ਜੇ ਕਿਤੇ ਇਹਨਾਂ ਨੇ ਕੋਈ ਕਾਰਵਾਈ ਕਰਨੀ ਵੀ ਹੈ ਜਾਂ ਕੋਈ ਮਤਲਬ ਦੇਖਣਾ ਵੀ ਆ ਤਾਂ ਹੈਲੀਕਾਪਟਰ ਰਾਹੀਂ ਦੇਖ ਲੈਂਦੇ ਆ ਉੱਤੋਂ ਦੀ ਘੁਮਾ ਕੇ। ਠੀਕ ਹੈ ਜੀ। ਤੇ ਇਹ ਸੀ ਯੂ ਐਸ ਦਾ ਤੇ ਕੈਨੇਡਾ ਦਾ ਬਾਰਡਰ। ਦੇਖੋ।
ਆਹ ਦੇਖੋ, ਆਹ ਨਾਲਾ ਵਗ ਰਿਹਾ। ਇਹ ਨਾਲੇ ਦੇ ਵਿੱਚ ਪਾਣੀ ਹੈ, ਸਾਰਾ ਬਰਫ਼ ਦਾ ਪਾਣੀ ਹੈ, ਕੋਈ ਬਾਰਿਸ਼ ਦਾ ਪਾਣੀ ਨਹੀਂ ਹੈਗਾ। ਨਾਲੇ ਦੇ ਵਿਚਕਾਰ ਦਰਖਤ ਦੇਖੋ ਕਿੰਨੇ ਖੜਿਆ, ਇਹ ਆਪਣੇ ਆਪ ਹੋਏ ਹੋਏ ਆ, ਕਿਸੇ ਨੇ ਲਾਏ ਨਹੀਂ ਹੈਗੇ। ਤੇ ਉਹ ਸਾਹਮਣੇ ਘਰ ਆ, ਉਹ ਘਰ ਦੇਖ ਲਓ। ਆਪਣੇ ਕੀ ਸਾਡੇ ਲੋਕ ਕੀ ਕਰਦੇ ਆ, ਨਾਲੇ ਨੂੰ ਦੱਬ ਲੈਂਦੇ ਆ ਤੇ ਦਰਖਤ ਕਟਾ ਲੈਂਦੇ ਆ। ਦਰਖਤ ਕਟਾ ਕੇ ਨਾਲੇ ਨੂੰ ਦੱਬ ਕੇ ਕਹਿੰਦੇ ਆ ਸਾਡਾ ਹੋ ਗਿਆ ਹੈਂ। ਇਸ ਕਰਕੇ ਸਾਡੇ ਜਿਹੜਾ ਜਲਵਾਯੂ ਹੈ ਤਾਂ ਹੀ ਵਿਗੜਿਆ ਹੋਇਆ। ਇੱਥੇ ਇਹ ਲੋਕ ਜਲਵਾਯੂ ਨੂੰ ਤੇ ਪ੍ਰਕਿਰਤੀ ਨੂੰ ਪਿਆਰ ਕਰਦੇ ਨੇ, ਉਹਨੂੰ ਜਿਹੀ ਜੀ ਹੈ ਉਹੇ ਜਿਹੀ ਹੀ ਰੱਖਦੇ ਨੇ। Thank you.
ਹਾਂਜੀ, ਪਹਿਲੀ ਜਿਹੜੀ ਪਹਿਲੀ ਸੀਗੀ ਰੋਡ ਸੀਗੀ, ਉਹਦਾ ਨਾਂ ਸੀਗਾ ਟਵੰਟੀ ਟਵੰਟੀ ਰੋਡ ਸੀ ਅੰਮ੍ਰਿਤਸਰ। ਹੁਣ ਆ ਗਏ ਅਸੀਂ ਟੈਕਸਾਸ ਰੋਡ ਤੇ ਜੀ। ਠੀਕ ਆ, ਇੱਥੇ ਸਪੀਡ ਲਿਮਟ ਰੱਖੀ ਹੁੰਦੀ ਆ ਜਾਂਦੀ। ਇੱਥੇ ਜਿਹੜੀ ਆ ਗੱਡੀ ਦੀ ਸਪੀਡ ਆ ਮੈਕਸੀਮਮ ਜਿਹੜੀ ਆ ਪੰਜਾਹ ਆ, ਤੁਸੀਂ ਪੰਜਾਹ ਤੋਂ ਵੱਧ ਇੱਥੇ ਗੱਡੀ ਨਹੀਂ ਚਲਾ ਸਕਦੇ। ਦੇਖੋ ਜੀ, ਅੱਜ ਜਿੱਥੇ ਅਸੀਂ ਜਾ ਰਹੇ ਹਾਂ ਇਹ ਸੈਰ ਕਰਨ ਵਾਲਿਆਂ ਵਾਸਤੇ ਰਸਤਾ ਆ, ਸਾਈਕਲ ਤੇ ਸੈਰ ਦੋਨਾਂ ਵਾਸਤੇ ਆ ਇਹ, ਤੇ ਦੂਜਾ ਜਿਹੜਾ ਆ ਉਹ ਗੱਡੀਆਂ ਵਾਸਤੇ ਹੈ।
ਸਾਈਕਲ ਦੇ ਸਾਈਡ
ਇੱਕ ਆਉਂਦੀ ਇੱਕ ਜਾਂਦੀ ਹੈ। ਠੀਕ ਹੈ ਜੀ। ਹਾਂਜੀ ਸਾਥੀਓ, ਅਸੀਂ ਪੰਜ ਛੇ ਕਿਲੋਮੀਟਰ ਘੁੰਮ ਆਏ ਹਾਂ ਤੇ ਇਹ ਜਿਹੜੀ ਹੈਗੀ ਆ ਪਾਰਕ ਆ, ਠੀਕ ਆ, ਪਾਥ ਥ੍ਰੈਸ਼ਰ ਪਾਰਕ।
ਪੈਟ ਥਰਾਸ਼ਰ ਪਾਰਕ।
ਤੇ ਆਹ ਸਾਰੇ ਇੱਧਰਲੀ ਸਾਈਡ ਤੇ ਆ ਘਰ ਬੜਾ ਵੇਖ, ਜਿਹੜੇ ਇਹ ਲੱਕੜਾਂ ਇਕੱਠੀਆਂ ਕੀਤੀਆਂ ਇਹਨਾਂ ਨੇ, ਸੰਚੇ ਤਿਆਰ ਕੀਤੇ ਆ। ਇਹ ਘਰ ਇੱਥੇ ਘਰ ਬਣਨੇ ਸਾਰੇ ਆ। ਠੀਕ ਆ ਜੀ। ਤੇ ਆਹ ਦੇਖੋ ਜਿਹੜੀ ਹੈਗੀ ਆ ਅੱਜ ਬਹੁਤ ਸਾਰੀ ਬਰਫ਼ ਜਿਹੜੀ ਹੈਗੀ ਆ ਮਤਲਬ ਗਰਮੀ ਦੇ ਨਾਲ ਪਿਘਲ ਗਈ ਆ, ਪਰ ਹਜੇ ਵੀ ਇਹ ਇਦਾਂ ਜਿਉਂ ਦੀ ਤਿਉਂ ਪਈ ਆ।
ਹੂੰ ਇਹ ਕੱਲ ਕੱਲ ਐਦੂ ਦੁੱਗਣੀ ਸੀ ਬਰਫ਼ ਇਹ।
ਹਾਂਜੀ
ਕੱਲ ਰਸਤਿਆਂ ਦੇ ਉੱਤੇ ਐਦੂ ਦੁੱਗਣੀ ਬਰਫ਼ ਸੀ, ਇੱਕ ਦਿਨ ਦੇ ਵਿੱਚ ਹੀ ਇੰਨੀ ਖੁਰ ਗਈ ਆ।
ਹਾਂਜੀ ਹਾਂਜੀ। ਤੇ ਆਹ ਆ ਹੁਣ ਬੱਚਿਆਂ ਦਾ ਬੱਚਿਆਂ ਦਾ ਪਾਰਕ ਆ।
ਪਾਰਕ।
ਹਜੇ ਬੱਚੇ ਆਏ ਨਹੀਂ, ਦੇਖੋ ਸ਼ਾਮ ਨੂੰ ਸ਼ਾਇਦ ਆ ਜਾਣ, ਕਿਉਂਕਿ ਹਜੇ ਵਿੱਚ ਇਹਦੇ ਬਰਫ਼ ਹੈ ਤੇ ਜਿੱਦਾਂ ਚਿਰ ਬਰਫ਼ ਖੁਰਦੀ ਨਹੀਂ ਤੇ ਬੱਚੇ ਆਉਂਦੇ ਨਹੀਂ। ਤੇ ਲੱਗਦਾ ਆ ਵੀ ਉਮੀਦ ਆ ਵੀ ਸ਼ਾਮ ਨੂੰ ਸ਼ਾਇਦ ਆਉਣ, ਕਿਉਂਕਿ ਕਾਫੀ ਬਰਫ਼ ਇਹਦੇ ਆਲੇ ਦੁਆਲੇ ਖੁਰੀ ਹੋਈ ਆ। ਤੇ ਇਸ ਤਰ੍ਹਾਂ ਜਿਹੜੇ ਹੈਗੇ ਆ ਅੱਜ ਲੋਕ ਬਾਹਰ ਨਿਕਲੇ ਦਿਖਾਈ ਦਿੱਤੇ ਆ। ਹਾਂਜੀ, ਤੇ ਗਿੱਲ ਸਾਹਿਬ ਕੁਝ ਕਹਿਣਾ ਚਾਹੁੰਦੇ ਆ। ਗਿੱਲ ਸਾਹਿਬ ਦੱਸੋ ਮੌਸਮ ਬਾਰੇ ਵੀ, ਅੱਜ ਮੌਸਮ ਕਿੰਨੇ ਡਿਗਰੀ ਆ ਤੇ ਪਹਿਲਾਂ ਮੌਸਮ ਕਿੰਨੇ ਡਿਗਰੀ ਰਿਹਾ ਇੱਥੇ?
ਅੱਜ ਮੌਸਮ ਹੈਗਾ ਸੱਤ ਕੁ ਡਿਗਰੀ ਆ ਤੇ ਦਿਨ ਦਾ, ਤੇ ਪਹਿਲਾਂ ਦਾ ਰਿਹਾ ਮਾਈਨਸ ਉੱਨੀ, ਅਠਾਰਾਂ, ਸਤਾਰਾਂ, ਤੇ ਦਿਨ ਦਾ ਰਿਹਾ ਮਾਈਨਸ ਦਸ।
ਹਾਂਜੀ
ਬਾਹਰ ਨਿਕਲਦੇ ਸੀ ਤਾਂ ਹੱਥ ਬਸ ਐਂ ਹੋ ਜਾਂਦੇ ਸੀ ਵੀ ਸੁੰਨ ਹੋ ਗਏ ਬਿਲਕੁਲ ਹੀ।
ਹਾਂਜੀ
ਅੱਜ ਹੁਣ ਦੇਖੋ ਬਰਫ਼ ਵੀ ਹੈਗੀ ਹੈ, ਪਰ ਜਦ ਹੁਣ ਧੁੱਪ ਪਈ ਆ, ਕੱਲ੍ਹ ਦੀ ਧੁੱਪ ਲੱਗੀ ਆ ਪੈਣ, ਉਹ ਧੁੱਪ ਨੇ ਬਰਫ਼ ਖੋਰੀ ਆ ਸਾਰੀ।
ਹਾਂ, ਬੰਦ ਕਰ। ਆਹ ਦੇਖੋ ਜਿਹੜੀ ਬਰਫ਼ ਆ, ਕਮ ਸੇ ਕਮ ਇਹ ਡੇਢ ਫੁੱਟ ਬਰਫ਼ ਹੈ, ਕਿਤੇ ਡੇਢ ਹੈ ਕਿਤੇ ਫੁੱਟ ਆ ਦੇਖੋ।
ਡੇਢ ਫੁੱਟ ਇਹ ਤਾਂ ਇਹ ਤਾਂ ਅੱਜ ਅੱਜ ਖੁਰ ਗਈ, ਕੱਲ੍ਹ ਤਾਂ ਹੈਗੀ ਸੀ ਦੋ ਫੁੱਟ।
ਹਾਂ, ਅੱਛਾ ਅੱਛਾ। ਗਿੱਲ ਸਾਹਿਬ, ਤੁਸੀਂ ਬਰਫ਼ ਦੇ ਵਿੱਚ ਆਉਂਦੇ ਰਹੇ ਜਾਂ ਨਹੀਂ?
ਹਾਂ, ਮੈਂ ਆਉਂਦਾ ਰਿਹਾ।
ਅੱਛਾ, ਮੈਂ ਤਾਂ ਨਹੀਂ ਭਰਾਵਾ ਆਇਆ, ਮੈਂ ਤਾਂ ਅੱਜ ਪਹਿਲੇ ਦਿਨ ਹੀ ਆਇਆ।
ਹਾਂ ਭਾਈ, ਅੰਦਰ ਨਹੀਂ ਤਾਂ।